ਪਤਾ ਨਹੀਂ ਕਿੱਥੇ ਗਏ ਅੰਦਰ। ਗੱਲ ਸੁਣਿਓ ਮੇਰੀ।
ਕੋਈ ਕੰਮ ਆ?
ਆਹੋ ਕੰਮ ਵਾ।
ਹਾਂ।
ਭੈਣ ਜੀ ਜੀਵਨ ਆਈ ਸੀ।
ਕੀ ਕਹਿੰਦੀ ਹੈ?
ਉਹ ਕਹਿਣ ਡਈ ਸੀ ਵੀ ਸਭ ਕੁਝ ਵਧੀਆ ਵਾ, ਕੁੜੀ ਵੀ ਵਧੀਆ ਵਾ, ਘਰ ਬਾਰ ਵੀ ਵਧੀਆ ਵਾ, ਪਰਿਵਾਰ ਵੀ ਵਧੀਆ ਵਾ।
ਅੱਛਾ।
ਤੇ ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਪਿੰਡ ਜਾਵਾਂ ਤੇ ਮਾਤਾ ਨਾਲ ਸਲਾਹ ਮਸ਼ਵਰਾ ਕਰ ਆਵਾਂ ਵੀ ਕਿੱਦਾਂ ਕਰਨੀ ਆ ਗਾੜੀ।
ਹੂੰ। ਨਹੀਂ, ਅਜੇ ਮਾਤਾ ਨੂੰ ਦੱਸਿਆ ਨਹੀਂ ਤੁਸੀਂ?
ਨਹੀਂ, ਮਾਤਾ ਨੂੰ ਦੱਸਿਆ ਨੀਗਾ ਜੀ। ਇਹ ਮੈਨੂੰ ਆਂਦਾ ਸੀ ਵੀ ਭੈਣ ਮਾਤਾ ਨੂੰ ਨਾ ਦੱਸੀ, ਜੇ ਮਾਤਾ ਨੂੰ ਪਤਾ ਲੱਗ ਗਿਆ ਵੀ ਆਪੇ ਕਰਵਾਉਣ ਡਿਆ ਤਾਂ ਉਹਨੇ ਹੋਰ ਰੱਟਾ ਪਾ ਦੇਣਾ, ਉਹਨੇ ਨੀ ਉਹ ਮੰਨਣਾ।
ਅੱਛਾ।
ਤੇ ਹੁਣ ਮੈਂ ਜਾਨੀ ਆ ਨਾ, ਮੈਂ ਗੱਲ ਇਸ ਤਰੀਕੇ ਨਾਲ ਕਰੂੰਗੀ ਵੀ ਜਠਾਣੀ ਮੇਰੀ ਰਿਸ਼ਤਾ ਕਰਾਉਂਦੀ ਆ ਤੇ ਕੁੜੀ ਵੀ ਚੰਗੀ ਤੇ ਪਰਿਵਾਰ ਵੀ ਵਧੀਆ ਵਾ, ਤੇ ਜੇ ਤੁਸੀਂ ਕਹੋ ਤੇ ਵੇਖਾ ਵਿਖਾਈ ਦਾ ਦਿਨ ਰੱਖ ਲੈਨੇ ਆ ਤੇ ਜਾ ਕੇ ਤੇ ਕੁੜੀ ਵੇਖ ਆਉਂਦੇ ਆ।
ਅੱਛਾ। ਰਮਨ, ਪਹਿਲੋਂ ਆਪਣੀ ਮਾਂ ਨਾਲ ਤੇ ਗੱਲਬਾਤ ਕਰ।
ਤਾਂ ਹੀ ਤਾਂ ਤੁਹਾਡੇ ਨਾਲ ਮੈਂ ਸਲਾਹ ਕੀਤੀ ਆ ਵੀ ਜੇ ਤੁਸੀਂ ਕਹੋ ਤਾਂ ਮੈਂ ਪਿੰਡੋਂ ਨਾ ਹੋਵਾਂ।
ਜਾਂ ਮਾਰਿਆ ਚੱਕਰ, ਅੱਜ ਮੈਂ ਘਰੇ ਹੀ ਆ।
ਛੁੱਟੀ ਅੱਜ ਤੁਹਾਨੂੰ?
ਮੈਨੂੰ ਛੁੱਟੀ ਆ ਤੇ ਕਰਨ ਜੇ ਆਊਗਾ ਸਕੂਲੋਂ ਤੇ ਮੈਂ ਰੋਟੀ ਪਾਣੀ ਦੇ ਦੂੰਗਾ।
ਚੱਲ ਠੀਕ ਆ, ਪਰ ਮੈਨੂੰ ਨਾ ਇੱਕ ਗੱਲ ਦਾ ਡਰ ਲੱਗੀ ਜਾਣ ਡਿਆ ਵਾ, ਕੱਲ ਨੂੰ ਮਾਤਾ ਨੂੰ ਪਤਾ ਤੇ ਲੱਗਣਾ ਹੀ ਆ ਨਾ, ਫੇਰ ਉਹਨੇ ਕਹਿਣਾ ਵੀ ਦੋਵਾਂ ਭੈਣ ਭਰਾਵਾਂ ਨੇ ਝੂਠ ਬੋਲਿਆ।
ਰਮਨ, ਉਹਨੂੰ ਕਿੱਥੋਂ ਪਤਾ ਲੱਗੂਗਾ? ਤੁਸੀਂ ਦੱਸੋਗੇ ਤੇ ਫੇਰ ਹੀ ਆ, ਜਾਂ ਕਿਤੇ ਆਂਢ ਗੁਆਂਢ ਕੋਈ ਪਤਾ ਲੱਗੂਗਾ ਤੇ ਫੇਰ ਉਹਨੂੰ ਪਤਾ ਲੱਗਣਾ, ਉਹਨੂੰ ਸੁਪਨਾ ਥੋੜਾ ਆਉਣਾ ਮਾਤਾ ਨੂੰ।
ਚੱਲ ਕੋਈ ਗੱਲ ਨਹੀਂ, ਮੈਂ ਜਾਨੀ ਆ ਫੇਰ ਤੇ ਸਾਰੀ ਗੱਲਬਾਤ ਕਰ ਆਉਂਦੀ ਆ, ਤੇ ਫੇਰ ਜੀਵਨ ਨੂੰ ਪੁੱਛ ਲਾਂਗੇ ਵੀ ਕਿੱਦਾਂ ਦਾ ਪ੍ਰੋਗਰਾਮ ਰੱਖਣਾ ਵਾ, ਤਾਂ ਆਪਣੇ ਘਰ ਹੀ ਕੁੜੀ ਨੂੰ ਸੱਦ ਲਾ।
ਆਹੋ, ਚੱਲ ਇਦਾਂ ਕਰ ਲਾਂਗੇ।
ਪਤਾ ਕੀ ਆ, ਹੁਣ ਕਰਨਾ ਤੇ ਪੈਣਾ ਹੀ ਆ, ਜਦੋਂ ਮੁੰਡਾ ਸਹਿਮਤ ਵਾ ਤੇ ਮੈਂ ਉੱਥੇ ਹੀ ਵਿਆਹ ਕਰਾਉਣਾ ਵਾ, ਜਿੱਦਾਂ ਦੀ ਮਰਜ਼ੀ ਹੋਵੇ, ਸਾਡੇ ਵੱਲੋਂ ਤਾਂ ਫਿਰ ਹਾਂ ਹੀ ਹਾਂ ਵਾ।
ਓਏ ਆਹੋ, ਗੱਲ ਇਹ ਤੇ ਆ, ਮੰਨ ਲਾ ਅਸੀਂ ਹੋਰ ਕਿਤੇ ਕਰ ਵੀ ਦਿੰਨੇ ਆ ਜ਼ਬਰਦਸਤੀ, ਤੇ ਜੇ ਭਲਕੇ ਨਾ ਬਣੀ ਬੁਣੀ ਤੇ ਫੇਰ ਔਖਾ ਹੋ ਜਾਊਗਾ।
ਉਹੀ ਤਾਂ ਗੱਲ ਵਾ।
ਹੂੰ।
ਤੇ ਮੈਂ ਰੋਟੀ ਪਾਣੀ ਪਕਾ ਦਿੰਨੀ ਆ
ਚੱਲ ਇਦਾਂ ਕਰ ਲਾ।
ਤੇ ਆ ਜਾਊਂਗੀ ਫਿਰ ਮੈਂ ਟਾਈਮ ਨਾਲ, ਤੇ ਜੇ ਨਹੀਂ ਤਾਂ ਤੁਸੀਂ ਮੇਰੇ ਨਾਲ ਹੀ ਚੱਲੋ।
ਨਹੀਂ ਨਹੀਂ, ਮੈਂ ਨਹੀਂ ਜਾਣਾ ਰਮਨ, ਮੈਂ ਵੇਖਣਾ ਪੱਠਾ ਦੱਥਾ ਵੇਖਣਾ ਕੋਈ।
ਹਾਂ ਚੱਲ ਠੀਕ ਆ, ਮੈਂ ਕਰਕੇ ਰੋਟੀ ਪਾਣੀ ਤੇ ਮੈਂ ਫਿਰ ਹੋਵਾਂ।
ਜਾ ਹੋਇਆ।
ਹੁਣ ਕਿਹਦਾ ਆ ਗਿਆ ਵਾ? ਇਹ ਤਾਂ ਲਵਲੀ ਦਾ ਫੋਨ ਆ। ਹੈਲੋ,
ਵਧੀਆ ਭੈਣ,
ਸਤਿ ਸ੍ਰੀ ਅਕਾਲ। ਹੋਰ ਲਵਲੀ ਕੀ ਹਾਲ ਚਾਲ ਆ?
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ ਵਧੀਆ ਸਭ, ਤੂੰ ਸੁਣਾ ਮੰਮੀ ਠੀਕ ਆ?
ਭਾਜੀ ਮੰਮੀ ਵੀ ਠੀਕ ਠਾਕ ਆ, ਵਧੀਆ ਵਾ, ਧੁੱਪੇ ਪਏ ਆ ਲੰਮੇ ਰੋਟੀ ਪਾਣੀ ਖਾ ਕੇ।
ਅੱਛਾ ਅੱਛਾ, ਠੀਕ ਆ ਠੀਕ ਆ।
ਤੇ ਭਾਜੀ ਹੁਣੀ ਠੀਕ ਠਾਕ ਆ?
ਹਾਂ ਠੀਕ ਠਾਕ ਵਧੀਆ ਸਭ, ਭਾਜੀ ਹੁਣੀ ਵੀ।
ਅੱਛਾ ਅੱਛਾ, ਗਏ ਕੰਮ ਤੇ?
ਨਹੀਂ ਅੱਜ ਛੁੱਟੀ ਆ, ਭਾਜੀ ਤੇਰੇ ਘਰੇ ਹੀ ਆ ਤੇ ਕਰਨ ਗਿਆ ਸਕੂਲ।
ਅੱਛਾ, ਅੱਜ ਛੁੱਟੀ ਆ।
ਹਾਂਜੀ ਹਾਂਜੀ।
ਤੇ ਉਹ ਮੈਂ ਕਿਹਾ ਆਏ ਨੀ ਉਹ ਫਿਰ ਤੁਹਾਡੇ ਗੁਆਂਢੀ?
ਨਹੀਂ ਨਹੀਂ ਆਏ ਹੀ, ਦੱਸ ਗਈ ਆ ਸਾਰਾ ਕੁਝ, ਆਂਦੀ ਵੀ ਪਰਿਵਾਰ ਵੀ ਬੜਾ ਵਧੀਆ ਵਾ ਤੇ ਕੁੜੀ ਵੀ ਠੀਕ ਵਾ।
ਅੱਛਾ।
ਤੇ ਹਾਂ ਆਹੋ ਤੂੰ ਤਾਂ ਮੈਨੂੰ ਕਿਹਾ ਸੀ, ਪਰ ਮੈਨੂੰ ਇਹ ਸੀਗਾ ਵੀ ਇੱਕ ਵਾਰ ਚੱਲ ਪਤਾ ਪੁਤਾ ਕਰ ਲਈਏ।
ਉਹ ਮੈਂ ਤਾਂ ਕਿਹਾ ਸੀ ਘਰ। ਓਏ ਆਹੋ, ਉਹ ਤੇ ਹੈ ਹੀ ਆ।
ਤੇ ਹੁਣ ਤੂੰ ਦੱਸ ਵੀ ਕਿੱਦਾਂ ਮੈਂ ਆਵਾਂ ਪਿੰਡ ਅੱਜ?
ਪਿੰਡ ਕੰਮ ਆ ਕੋਈ ਕਿ ਜਾਂ?
ਕੰਮ ਕਾਹਦਾ ਵਾ, ਹੁਣ ਤੈਨੂੰ ਵੀ ਪਤਾ ਵੀ ਮਾਤਾ ਨੂੰ ਤਾਂ ਦੱਸਣਾ ਪੈਣਾ ਵਾ। ਜੇ ਨਾ ਦੱਸਿਆ ਕੱਲ ਨੂੰ ਕੋਈ ਗੱਲਬਾਤ ਹੋਈ ਤਾਂ ਆਪਾਂ ਦੋਵਾਂ ਨੇ ਦੁਆਲੇ ਹੋਣਾ ਹੀ ਮਾਤਾ ਨੇ ਵੀ ਤੁਸੀਂ ਭੈਣ ਭਰਾ ਹੀ ਸਾਰੇ ਕੰਮ ਕਰਦੇ ਫਿਰਦੇ ਹੋ, ਮੈਨੂੰ ਪੁੱਛਿਆ ਸੀ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਆ, ਪਰ ਦੱਸੀ ਉਸ ਹਿਸਾਬ ਨਾਲ ਵੀ ਜਿੱਦਾਂ ਰਿਸ਼ਤਾ ਹੀ ਹੋਣ ਡਿਆ ਵਾ ਕਿਤੇ।
ਨਹੀਂ ਨਹੀਂ, ਮੈਂ ਇਹੋ ਗੱਲ ਕਹੂੰਗੀ ਵੀ ਮੇਰੀ ਜਠਾਣੀ ਕਰਾਉਣ ਡਈ ਆ ਤੇ ਤੁਸੀਂ ਦੱਸੋ ਜੇ ਤੁਸੀਂ ਕਰਨਾ ਵਾ ਤੇ ਮੈਂ ਉਹਨੂੰ ਕਵਾਂ ਦੇਣ ਵਾਰ ਰੱਖੋ ਤੇ ਕੁੜੀ ਵੇਖਾ ਵਿਖਾਈ ਕਰਕੇ ਤੇ ਕੰਮ ਨਿਬੇੜੀਏ।
ਆਹੋ, ਤੇ ਉਹ ਭਾਜੀ ਲੈ ਆਇਓ ਤੁਸੀਂ ਨਾਲ ਜੇ ਘਰੇ ਅੱਜ ਤੇ।
ਭਾਜੀ ਕਹਿੰਦੇ ਫਿਰ ਕਰਨ ਆਣ ਕੇ ਵੇਂਦਾ ਰਹਿੰਦਾ, ਤੂੰ ਕੱਲੀ ਹੋਇਆ, ਕੋਈ ਨੀ ਮੈਂ ਫੇਰ ਰਿਸ਼ਤਾ ਹੋ ਜਾਊਗਾ ਵੇਖਾ ਵਿਖਾਈ ਤੇ ਫੇਰ ਮੈਂ ਜਾਊਂ ਕਿਸੇ ਦਿਨ।
ਹਾਂ, ਚਲੋ ਕੋਈ ਗੱਲ ਨੀ, ਆ ਜਾਇਓ ਤੁਸੀਂ, ਮੈਨੂੰ ਫੋਨ ਕਰ ਦਿਓ, ਮੈਂ ਲੈ ਆਉਂਗਾ ਅੱਡੇ ਤੇ ਜਾ ਕੇ।
ਚੱਲ ਠੀਕ ਆ, ਮੈਂ ਨਾ ਤੈਨੂੰ ਕਰ ਦੂੰਗੀ ਫੋਨ ਤੇ ਮੈਨੂੰ ਅੱਡੇ ਤੋਂ ਲੈ ਜਾਈਂ ਆਣ ਕੇ।
ਕੋਈ ਗੱਲ ਨੀ, ਮੈਂ ਲੈ ਜਾਊਂਗਾ।
ਚੱਲ ਠੀਕ ਆ, ਚੰਗਾ।
ਚਲੋ ਠੀਕ।
ਇਹਨੂੰ ਵੀ ਨਾ ਇਹੋ ਹੀ ਪਿਆ ਈ ਹੁਣ ਵੀ ਦਵਾ ਦਵ ਰਿਸ਼ਤਾ ਹੋ ਜਾਵੇ। ਚੱਲ ਕੋਈ ਗੱਲ ਨਹੀਂ, ਹੋ ਜਾਊਗਾ। ਤੇ ਮਾਤਾ ਵਿਚਾਰੀ ਕੋਲ ਤਾਂ ਕੰਮ ਨਹੀਂ ਹੁੰਦਾ, ਸਾਰੇ ਕੰਮ ਤੇ ਇਹ ਕਰਦਾ ਵਾ, ਕੱਪੜੇ ਇਹ ਧੋਂਦਾ ਵਾ, ਰੋਟੀ ਪਾਣੀ ਇਹਨੂੰ ਕਰਨਾ ਪੈਂਦਾ ਵਾ। ਚੱਲ ਇਹ ਆ ਵੀ ਆਊਗੀ ਤਾਂ ਆਪਣਾ ਘਰ ਬਾਰ ਤੇ ਸਾਂਭੂਗੀ ਨਾ। ਇਹ ਮੁੰਡੇ ਦੇ ਕੰਮ ਵੇਖ ਲਾ, ਫੋਨ ਕਰਨ ਡਈ ਆ ਤੇ ਫੋਨ ਚੁੱਕਿਆ ਨੀਗਾ। ਮੈਨੂੰ ਫੋਨ ਕਰਦਾ ਵਾ ਵੀ ਭੈਣ ਕੋਈ ਗੱਲ ਨਹੀਂ, ਅੱਡੇ ਤੇ ਆਣ ਕੇ ਤੇ ਮੈਨੂੰ ਦੱਸ ਦੀ, ਮੈਂ ਲੈ ਜਾਊਂਗਾ। ਸਾਹ ਚੜ ਗਿਆ ਅੰਤਰਾ ਤੁਰ ਤੁਰ ਕੇ। ਕੋਈ ਨਹੀਂ, ਇਹਨੂੰ ਮੈਂ ਪੁੱਛਣੀ ਆ ਨਾ ਵੀ ਤੈਨੂੰ ਨਹੀਂ ਪਤਾ ਵੀ ਮੈਂ ਲੈਣ ਜਾਣਾ ਵਾ।
ਭੈਣ ਆ ਗਈ ਵੇ।
ਉਹ ਲੈ, ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਵੇਲਾ ਸਵਾ ਤੇ ਸਵਾਸਾ ਹੀ ਆ ਗਈ।
ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਬਹਿ ਜਾਓ।
ਹੋਰ ਸੁਣਾ, ਨਿਆਣਿਆਂ ਦੀ ਸੁਣਾ।
ਹਾਂਜੀ ਠੀਕ ਠਾਕ ਵਧੀਆ।
ਤੇ ਮੈਂ ਤਾਂ ਫੋਨ ਤੇ ਮੇਰਾ ਅੰਦਰ ਵਾ ਸੱਚ।
ਹਾਏ ਹਾਏ, ਮੈਂ ਤੈਨੂੰ ਇੱਕ ਫੋਨ ਕੀਤਾ, ਚਾਰ ਪੰਜ ਤੈਨੂੰ ਫੋਨ ਕੀਤੇ।
ਨਹੀਂ, ਤੂੰ ਕੱਲੀ ਆਈ ਆ?
ਉਹ ਫੋਨ ਮੇਰਾ ਚਾਰਜ ਲੱਗਾ, ਮੈਨੂੰ ਚੇਤਾ ਭੁੱਲ ਗਿਆ ਈ।
ਕੱਲੀ
ਮੈਂ ਕੱਲੀ ਆਈ ਆ ਤੇ ਮੈਂ ਕਿਹਾ ਚੱਲ ਮੈਨੂੰ ਅੱਡੇ ਤੋਂ ਲੈ ਜਾਊਗਾ,
ਹਾਏ, ਕਿੰਨਾ ਤੁਰ ਕੇ ਆਈ ਫਿਰ ਹੈਂ।
ਤੇ ਫੋਨ ਚੁੱਕਿਆ ਹੀ ਨਹੀਂ ਗਾ ਇਹਨੇ।
ਉਹ ਫੋਨ ਮਾਤਾ ਅੰਦਰ ਚਾਰਜ ਲੱਗਾ ਵਾ।
ਉਹ ਫਿਰ ਅੰਦਰ ਹੀ ਚਾਰਜ ਤੇ ਲਾਇਆ ਹੋਣਾ ਵੇਲੇ ਫਿਰ।
ਹਾਏ ਹਾਏ, ਆਪਣੇ ਕੋਲ ਰੱਖਿਆ ਕਰ ਜਾਂ ਕਿ ਬਾਹਰ ਲਾ ਲਿਆ ਕਰ, ਪਤਾ ਤੇ ਲੱਗੇ।
ਉਹ ਮੈਨੂੰ ਚੇਤਾ ਭੁੱਲ ਗਿਆ ਨਾ।
ਪਰ ਤੇਰਾ ਪਤਾ ਹੀ ਨਹੀਂ ਵੀ ਤੂੰ ਆਉਣਾ ਆ, ਇਹ ਵੀ ਗੱਲ ਨਾਲ ਵਾ।
ਦੱਸ। ਨਹੀਂ, ਇਹਨੂੰ ਮੈਂ ਫੋਨ ਕੀਤਾ ਸੀ, ਮੈਂ ਕਿਹਾ ਮੈਂ ਆਉਣਾ ਤੇ ਮੈਨੂੰ ਅੱਡੇ ਤੋਂ ਆਣ ਕੇ ਲੈ ਜੀ।
ਅੱਛਾ, ਠੀਕ ਆ।
ਹੋਰ ਤੁਸੀਂ ਸੁਣਾਓ, ਸਿਹਤ ਠੀਕ ਆ?
ਹਾਂ, ਠੀਕ ਠਾਕ ਬਿਲਕੁਲ।
ਦਵਾਈ ਦਵਾਈ ਲਿਆਂਦੀ?
ਹਾਂ, ਲਿਆਂਦੀ ਸੀ ਇੱਕ ਦਿਨ, ਹਜੇ
ਅੱਛਾ ਅੱਛਾ।
ਤਾਂ ਮੈਂ ਪਾਣੀ ਲਿਆਉਣਾ।
ਹੈਗੀ ਆ।
ਮੈਂ ਤੇ ਨਾ ਸਵੇਰੇ ਸਵੇਰੇ ਸਾਰਾ ਕੰਮ ਕਰਕੇ ਨਾ ਤੇ ਮੈਂ ਕਿਹਾ ਚੱਲ ਟਾਈਮ ਨਾਲ ਜਾਂਦੀ ਆ ਤੇ ਫਿਰ ਉਧਰੋਂ ਟਾਈਮ ਨਾਲ ਆ ਜਾਊਂਗੀ।
ਹੂੰ। ਅੱਛਾ, ਪ੍ਰਾਹੁਣਾ ਚਲ ਗਿਆ ਹੋਣਾ ਕੰਮ ਤੇ?
ਨਹੀਂ, ਅੱਜ ਛੁੱਟੀ ਸੀ, ਘਰੇ ਹੀ ਆ।
ਠੀਕ ਆ।
ਆਹੋ, ਤੇ ਮੈਂ ਕਿਹਾ ਚੱਲ ਤੁਸੀਂ ਰਹੋ ਘਰ, ਫਿਰ ਕਰਨ ਆ ਜਾਂਦਾ ਸਕੂਲੋਂ ਤੇ ਫਿਰ ਉਹਦੇ ਵੱਲ ਧਿਆਨ ਰਹਿੰਦਾ ਵਾ।
ਆਹੋ। ਹਾਂ, ਨਹੀਂ, ਇਹ ਗੱਲ ਹੈਗੀ ਆ, ਨਿਆਣੇ ਸ਼ੈਤਾਨੀਆਂ ਬੜੀਆਂ ਕਰਦੇ ਨੇ ਅੱਜ ਕੱਲ੍ਹ।
ਉਹੀ ਗੱਲ ਨਾ, ਅਜੇ ਮੈਂ ਆਉਣਾ ਤੇ ਨਹੀਂ ਸੀ ਤੇ ਕੰਮ ਹੀ ਤੇ ਕੰਮ ਕਰਕੇ ਮੈਨੂੰ ਆਉਣਾ ਪਿਆ।
ਹਾਂ। ਅੱਛਾ, ਕਿਹੜਾ ਕੰਮ ਆ?
ਕੰਮ ਦੱਸਦੀ ਆ ਮੈਂ, ਲਵਲੀ ਨੂੰ ਵੀ ਆ ਹੀ ਲੈਣ ਦੋ।
ਅੱਛਾ।
ਆਹੋ, ਤੇ ਕੰਮ ਤੇ ਚੰਗਾ ਹੀ ਆ ਤੇ ਮੈਂ ਕਿਹਾ ਚੱਲ ਮੈਂ ਹੋ ਕੇ ਆਉਣੀ ਆ ਦਵਾ ਦਵ।
ਚਲੋ ਚੰਗਾ ਹੀ ਹੋਵੇ।
ਇਹ ਵੀ ਨਾ ਤੇਰੇ ਗਾੜੀ ਗਾੜੀ ਅਜੇ ਆਇਆ ਵਾ।
ਅੱਛਾ ਅੱਛਾ।
ਪਤਾ ਨੀ ਕਿੱਥੋਂ ਫਿਰਦਾ ਤੁਰਦਾ ਆਇਆ ਈ।
ਉਹ ਇੱਥੇ ਹੀ, ਮੈਂ ਦੱਸ ਕਿੱਥੇ ਫਿਰਨ ਤੁਰਨ ਜਾਣਾ ਵਾ। ਮਾਤਾ ਨੂੰ ਇਹੋ ਰਹਿੰਦਾ ਵਾ ਵੀ ਘਰੇ ਬੱਝਾ ਰਹੇ ਬਸ।
ਚੱਲ ਕੋਈ ਨੀ, ਉਹ ਵੀ ਕੱਲੀ ਆ।
ਤੇ ਕੱਲੀ ਤੇ ਕਰਕੇ ਹੀ ਆ ਨਾ ਫਿਰ।
ਆਹ ਤੇ ਕੱਲੀ ਹੁਣ ਕੀ ਕਰੇ ਘਰ?
ਆਹੋ।
ਚੱਲ ਤੂੰ ਘਰ ਹੋਵੇਂ ਤੇ ਮਾਂ ਪੁੱਤ ਗੱਲਾਂ ਬਾਤਾਂ ਕਰਦੇ ਰਹਿੰਦੇ ਜੇ।
ਹੁਣ ਮਾੜਾ ਮੋਟਾ ਤੇ ਜਾਣਾ ਪੈਂਦਾ ਹੀ ਆ ਬਾਹਰ।
ਚੱਲ ਕੋਈ ਨੀ, ਮੈਂ ਆਈ ਆ ਕੰਮ।
ਕਿਹੜੇ ਕੰਮ ਆਈ ਆ?
ਮੇਰੀ ਜਠਾਣੀ ਰਿਸ਼ਤਾ ਕਰਾਉਣ ਡਈ ਆ।
ਵੇਖ ਲਓ ਜੇ ਕਰਾਉਣ ਡਈ ਆ ਤੇ ਕਿਤੇ।
ਵੇਖ ਲਾ ਜੇ ਤੇ ਕਰਨਾ ਵਾ। ਕਿਉਂ ਮੰਮੀ ਜੀ?
ਆਪੇ ਹਾਂ ਕਰਨੀ ਤੇ ਪੱਕੀ ਕਰੀ।
ਆਹੋ, ਤੇ ਮੈਂ ਗਾੜੀ ਫਿਰ ਉਹਦੇ ਨਾਲ ਗੱਲ ਕਰਾਂ ਤੇ ਵੇਖਾ ਵਿਖਾਈ ਦਾ ਦਿਨ ਰੱਖੀਏ ਤੇ ਕੰਮ ਨਿਬੇੜੀਏ।
ਕੋਈ ਨਹੀਂ, ਕਰ ਲਓ ਤੁਸੀਂ ਗੱਲਬਾਤ।
ਤੂੰ ਮੰਨੂ ਆ ਨਾ?
ਓਏ ਆਹੋ, ਜੋ ਸਾਰੇ ਜਣੇ ਪੇਸ਼ ਪਏ ਆ ਤੇ ਹੁਣ ਕਰਾਉਣਾ ਤਾਂ ਪੈਣਾ ਹੀ ਆ।
ਲੈ ਹੁਣ ਤੁਸੀਂ ਦੱਸੋ ਵੀ ਉਹ ਮੇਰੀ ਜਠਾਣੀ ਦੇ ਭੂਆ ਦੇ ਪਿੰਡ ਵਾ ਕੁੜੀ, ਤੇ ਆਂਦੀ ਵੀ ਪਰਿਵਾਰ ਵੀ ਚੰਗਾ ਵਾ ਤੇ ਕੁੜੀ ਵੀ ਚੰਗੀ ਆ।
ਅੱਛਾ। ਹਾਂ।
ਤੇ ਮੈਂ ਤੇ ਇਹ ਸੋਚਿਆ ਵਾ।
ਨਹੀਂ ਤੂੰ ਕੁੜੀ ਵੇਖ ਆਈ ਆ ਕਿ ਨਹੀਂ?
ਨਹੀਂ, ਮੈਂ ਨੀ ਗੀ ਵੇਖੀ ਅਜੇ, ਉਹਨੇ ਵੇਖੀ, ਉਹ ਆਂਦੀ ਵੀ ਮੈਨੂੰ ਠੀਕ ਆ, ਤੇ ਮੈਂ ਤਾਂ ਆਂਦੀ ਆ ਵੀ ਕੁੜੀ ਵੇਖ ਲਈਏ
ਅੱਛਾ। ਨਹੀਂ ਵੇਖ ਲਓ, ਵੇਖ ਖਰਾ ਕਰੋ।
ਹਨਾ।
ਹਾਂ।
ਤੇ ਮੈਂ ਜਾ ਕੇ ਕੋਈ ਨੀ ਉਹਦੇ ਨਾਲ ਗੱਲ ਕਰਦੀ ਆ ਵੀ ਉਹਨਾਂ ਨਾਲ ਕੁੜੀ ਵਾਲਿਆਂ ਨੂੰ ਪੁੱਛ ਲਾ ਵੀ ਕਿੱਦਾਂ ਦਾ ਦਿਨ ਵਾਰ ਰੱਖਣਾ ਵਾ, ਤੇ ਇਹਦੇ ਘਰੇ ਹੀ ਕਰ ਲਾਂਗੇ ਹਨਾ।
ਕਰ ਲਾ। ਹਾਂ ਨਹੀਂ ਠੀਕ ਵਾ।
ਤੇ ਜੇ ਪਸੰਦ ਹੋਊ ਨਾ ਤੇ ਮੰਮੀ ਜੀ ਮੇਰਾ ਤੇ ਇਰਾਦਾ ਵਾ ਵੀ ਚੁੰਨੀ ਚੜਾਵਾ ਕਰ ਲਈਏ, ਐਵੇਂ ਲੰਮੇ ਚੌੜੇ ਚੱਕਰਾਂ 'ਚ ਨਾ ਪਈਏ।
ਹਾਂ। ਨਹੀਂ ਪੁੱਤ, ਅੱਜ ਕੱਲ ਦਾ ਰਿਵਾਜ ਵਾ, ਕਰਕੇ ਤੇ ਕੰਮ ਨਿਬੇੜੋ, ਘਰ ਆਣ ਕੇ ਪਾਰਟੀ ਕਰ ਲਓ ਫਿਰ ਜਦੋਂ ਜੀ ਕਰਦਾ ਵਾ।
ਆਹੋ ਆਹੋ, ਏਦਾਂ ਹੀ ਕਰ ਲਾਂਗੇ।
ਆਹੋ।
ਚੱਲ ਇਹ ਆ ਵੀ ਹੁਣ ਤੁਹਾਡੇ ਕੋਲ ਕੰਮ ਨਹੀਂ ਹੁੰਦਾ ਤੇ ਚੱਲ ਆਪਣਾ ਘਰ ਬਾਹਰ ਤੇ ਸਾਂਭੂਗੀ ਆਣ ਕੇ।
ਤੇ ਕਰੋ ਤੁਸੀਂ। ਹਾਂ ਹੋਰ। ਚੱਲ ਰਲ ਮਿਲ ਕੇ ਦੌੜੀਆਂ ਭੱਜੀਆਂ ਫਿਰਾਂਗੇ, ਜਿੱਦੋਂ ਜੀ ਕੀਤਾ ਉਹ ਕਰ ਲਏ, ਮੈਂ ਜੀ ਕਰੇ ਮੈਂ ਕਰਾਂ ਚਾਹੇ ਨਾ ਕਰਾਂ, ਉਹ ਤੇ ਕਰੂਗੀ।
ਚੱਲ ਮੈਂ ਹਾਂ ਚੱਲ ਤੁਸੀਂ ਉਹ ਰਸੋਈ ਦਾ ਕਰੂ, ਚੱਲ ਤੁਸੀਂ ਬੈਠੇ ਬੈਠੇ ਪਿਆਜ਼ ਛਿਲਤਾ, ਲਸਣ ਛਿਲਤਾ, ਇੰਨਾ ਹੀ ਬੜਾ ਵਾ ਲਾਗੋਂ।
ਹਾਂ। ਆਹ। ਹੋਰ ਆਹ।
ਤੇ ਬਾਕੀ ਹੁਣ ਨਹੀਂ ਤੁਹਾਡੇ ਕੋਲ ਹੁੰਦਾ। ਚੱਲ ਹੁਣ ਇਹ ਵੀ ਮੰਨ ਗਿਆ ਵਾ
ਹਾਂ ਨਹੀਂ ਕਰੋ ਸਗੋਂ, ਇਹ ਵੀ ਲਾਰ ਹੀ ਹੁੰਦਾ ਵਾ ਨਿਆਣਿਆਂ ਦਾ ਅੱਜ ਕੱਲ੍ਹ।
ਹਨਾ। ਤੇ ਮੈਂ ਕੋਈ ਨੀ, ਮੈਂ ਕਰਦੀ ਆ ਜਾ ਕੇ ਉਹਦੇ ਨਾਲ ਗੱਲ, ਤੇ ਜਿਹੜਾ ਵੀ ਦਿਨ ਦਾਣਾ ਹੋਊਗਾ ਮੈਂ ਦੱਸ ਦੂੰਗੀ, ਤੇ ਕਰ ਲੈਨੇ ਫਿਰ ਵੇਖਾ ਵਿਖਾਈ ਦਾ ਹਨਾ।
ਚਲੋ ਕਰੋ। ਕਰੋ, ਤੈਨੂੰ ਥੋੜਾ ਹੀ ਜਵਾਬ ਦੇਣਾ ਵਾ, ਤੂੰ ਜਿੱਥੇ ਪੈਰ ਰੱਖਣਾ ਚੰਗਾ ਹੀ ਰੱਖਣਾ, ਮਾੜਾ ਨਹੀਂ ਰੱਖਦੀ ਤੂੰ।
ਨਹੀਂ, ਉਹ ਵੀ ਮੈਨੂੰ ਆਂਦੀ ਵੀ ਕੰਮ ਧੰਦਾ ਕਰਨ ਵਾਲੀ ਕੁੜੀ ਆ, ਤੇ ਮੈਂ ਸਾਨੂੰ ਕੁੜੀ ਏਦਾਂ ਦੀ ਚਾਹੀਦੀ ਆ, ਤੈਨੂੰ ਪਤਾ ਵੀ ਮਾਤਾ ਕੋਲ ਤਾਂ ਕੰਮ ਨਹੀਂ ਹੁੰਦਾ।
ਆਹੋ। ਆਹੋ ਨਹੀਂ ਠੀਕ ਵਾ। ਹਾਂ।
ਤੇ ਇਹ ਆ ਵੀ ਜੇ ਕੋਈ ਭੈਣ ਭਰਾ ਆ ਤਾਂ ਮੱਥੇ ਵੱਟ ਨਾ ਪਾਵੇ, ਸੇਵਾ ਕਰਨੀ ਪੈਣੀ, ਚਾਹ ਪਾਣੀ ਰੋਟੀ ਪਾਣੀ ਉਹਨੂੰ ਕਰਨਾ ਪੈਣਾ ਹੀ ਆ।
ਆਹ ਨਹੀਂ ਜੀ, ਚਾਹ ਵਾਲੀ ਨੂੰ ਚਾਹ, ਰੋਟੀ ਵਾਲੀ ਨੂੰ ਰੋਟੀ, ਸਭ ਕੁਛ ਕਰਨਾ ਪੈਣਾ, ਇਹਦੇ ਵਿੱਚ ਕਿਹੜੀ ਗੱਲ ਆ।
ਆਹੋ, ਤੇ ਬਾਕੀ ਹੋਰ ਤੇ ਮੈਂ ਕਿਹਾ ਸਭ ਕੁਛ ਤੈਨੂੰ ਪਤਾ ਹੀ ਆ ਵੀ 11-12 ਕਿੱਲੇ ਉਹਨੂੰ ਆਉਂਦੇ ਆ।
ਆਹ। ਸਭ ਕੁਛ ਠੀਕ ਆ।
ਆਹੋ, ਪਤਾ ਨੀ ਕਿੱਥੇ ਗਿਆ ਵਾ, ਅੰਦਰ ਚਲ ਗਿਆ ਖਰੇ।
ਆ ਜਾਂਦਾ ਵਾ, ਗਿਆ ਹੋਣਾ ਵਾ।
ਚੱਲ ਮੈਂ ਵੇਹਨੀ ਭਲਾ ਕੀ ਕਰਨ ਡਿਆ ਵਾ।
ਭੈਣ ਹੋ ਗਈ ਆ ਮਾਤਾ ਨਾਲ ਗੱਲ?
ਮਾਤਾ ਨਾਲ ਤਾਂ ਗੱਲ ਹੋ ਗਈ ਆ ਤੇ ਤੂੰ ਆਣ ਕੇ ਅੰਦਰ ਬਹਿ ਗਿਆ।
ਉਹ ਮੈਂ ਚੱਲ ਮੈਂ ਉੱਥੇ ਕੀ ਕਰਨਾ ਮਾਤਾ ਲਾਗੇ।
ਮੇਰੀ ਸੁਣ ਗੱਲ, ਵੇਖ ਲਾ ਜਿੱਦਾਂ ਹੁਣ ਤੂੰ ਮੈਨੂੰ ਕਿਹਾ ਵਾ ਨਾ, ਮੈਂ ਤਾਂ ਓਦਾਂ ਓਦਾਂ ਹੀ ਗੱਲ ਕਰਨ ਡਈ ਆ।
ਹੂੰ।
ਮੈਂ ਮਾਤਾ ਨੂੰ ਮਾਸਾ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹਨਾਂ ਭੈਣ ਭਰਾਵਾਂ ਦੀ ਸਲਾਹ ਵਾ ਜਾਂ ਕਿੱਦਾਂ ਵਾ।
ਓਏ ਆਹੋ, ਉਹ ਤੇ ਹੈ ਹੀ ਆ।
ਪਰ ਹੁਣ ਨਾ ਤੂੰ ਮੇਰੀ ਇੱਕ ਗੱਲ ਦਾ ਧਿਆਨ ਰੱਖੀ ਵੀ ਕੱਲ ਨੂੰ ਇਹ ਨਾ ਹੋਵੇ ਵੀ ਕੋਈ ਭੈਣ ਭਰਾ ਆਵੇ ਤਾਂ ਮੱਥੇ ਵੱਟ ਪਾਵੇ ਵੀ ਮੇਰੇ ਕੋਲ ਰੋਟੀ ਨਹੀਂ ਪੱਕਦੀ, ਮੇਰੇ ਕੋਲ ਚਾਹ ਨਹੀਂ ਬਣਦੀ।
ਹੂੰ।
ਉਹਨੂੰ ਸਮਝਾ ਦੇ ਵੀ ਘਰ ਬਾਰ ਤੇਰੇ ਸਿਰ ਤੇ ਹੀ ਆ, ਮਾਤਾ ਤਾਂ ਹੁਣ ਦੋ ਫੁਲਕਿਆਂ ਦੀ ਵਣਜਾਰੀ ਆ ਬਸ।
ਉਹ ਇੰਨੀ ਨਾ ਟੈਨਸ਼ਨ ਲੈ ਤੂੰ, ਇਹ ਮੈਂ ਗੱਲ ਉਹਨੂੰ ਪਹਿਲਾਂ ਕਹੀ ਆ। ਮੈਂ ਹੋਰ ਨਾ ਹੋਏ ਵੀ ਰਿਸ਼ਤੇਦਾਰ ਗੱਲਾਂ ਕਰਨ ਡਿਆ ਮੁੜ ਕੇ ਵੀ ਤਿੰਨ ਤੇ ਜਾਣੇ ਹੋਣੇ ਆ ਅਸੀਂ।
ਤਿੰਨ ਤਿੰਨ ਜਾਣੇ ਜੇ
ਆਹ।
ਤੇ ਮੈਂ ਭੈਣ ਵਿਆਹੀ, ਉਹਨੂੰ ਮੈਂ ਸਾਰਾ ਕੁਝ ਦੱਸਿਆ ਵਾ ਕਿ ਉਹ ਕਹਿਣ ਦੀ ਕੋਈ ਟੈਨਸ਼ਨ ਨਹੀਂ ਆ, ਤੁਸੀਂ ਨਾ ਇਦਾਂ ਕਰੋ। ਮੈਂ ਸਾਰਾ ਕੁਝ ਦੱਸਿਆ ਵਾ ਉਹਨੂੰ।
ਚੱਲ ਕੋਈ ਗੱਲ ਨਹੀਂ, ਤੇ ਮੈਂ ਤਾਂ ਤੇਰੇ ਨਾਲ ਸਹਿਮਤ ਆ। ਮੈਂ ਤਾਂ ਉਸੇ ਵੇਲੇ ਉਹਦੇ ਨਾਲ ਗੱਲ ਕੀਤੀ ਤੇ ਉਹਨੇ ਗਾੜੀ ਕੀਤੀ ਤਾਂ ਆਂਦੀ ਵੀ ਠੀਕ ਠਾਕ ਵਾ।
ਤੇ ਭਾਜੀ ਵੀ ਨਹੀਂ ਕਹਿੰਦੇ ਕੁਛ?
ਨਹੀਂ, ਭਾਜੀ ਨੇ ਕੀ ਕਹਿਣਾ, ਭਾਜੀ ਕਹਿੰਦੇ ਵੀ ਚੱਲ ਜੇ ਮੁੰਡਾ ਮੰਨਦਾ ਵਾ ਤੇ ਪਰਿਵਾਰ ਗਾੜੀ ਚੰਗਾ ਵਾ ਤੇ ਕੋਈ ਗੱਲ ਨਹੀਂ, ਕਰਾ ਦੋ।
ਆਹੋ, ਚੱਲ ਕੋਈ ਗੱਲ ਨਹੀਂ।
ਕਰਨਾ ਤੇ ਹੈ ਹੀ ਆ ਕਿਤੇ ਨਾ ਕਿਤੇ, ਇੱਥੇ ਨਾ ਕਰਾਂਗੇ ਤੇ ਹੋਰ ਕਿਤੇ ਕਰਾਂਗੇ।
ਆਹੋ, ਇਹ ਤੇ ਹੈ ਹੀ ਆ, ਕਰਨਾ ਤੇ ਹੈ ਹੀ ਆ ਕਿਤੇ ਨਾ ਕਿਤੇ।
ਆਹੋ, ਤੇ ਪਰ ਇਹ ਆ ਵੀ ਹੁਣ ਮਾਤਾ ਦਾ ਧਿਆਨ ਤੂੰ ਵੀ ਰੱਖੀ ਤੇ ਉਹਨੂੰ ਵੀ ਸਮਝਾ ਦੀ ਵੀ ਮਾਤਾ ਨੂੰ ਟਾਈਮ ਦੇ ਨਾਲ ਰੋਟੀ ਪਾਣੀ, ਦਵਾਈ ਦਾਰੂ ਸਭ ਕੁਝ ਦੇਣਾ ਵਾ।
ਹੂੰ। ਨਹੀਂ, ਕੋਈ ਗੱਲ ਨਹੀਂ, ਉਹ ਨਹੀਂ ਕੋਈ ਟੈਨਸ਼ਨ ਲਓ ਤੁਸੀਂ।
ਆਹੋ, ਤੇ ਮਾਤਾ ਵੇਖਣ ਡਈ, ਮੈਂ ਕਿਹਾ ਕਿੱਥੇ ਗਿਆ ਸੀ? ਅੰਦਰ ਬੈਠਾ ਹੋਣਾ ਵਾ, ਆ ਜਾਂਦਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਵੇਹਨੀ ਆ ਵੀ ਕੀ ਕਰਨ ਡਿਆ ਵਾ।
ਅੱਛਾ ਅੱਛਾ, ਮੈਂ ਤਾਂ ਹੀ ਉੱਠ ਕੇ ਆ ਗਿਆ ਸੀ, ਮੈਂ ਉਹਨੇ ਫੇਰ ਕਹਿਣਾ ਵਾ ਵੀ
ਗੱਲ ਏਦਾਂ ਵਾ ਲਵਲੀ ਵੀ ਮਾਤਾ ਨੂੰ ਖੜਨਾ ਵਾ ਕੁੜੀ ਵੇਖਣ ਜਿੱਦਾਂ ਜਾਣਾ ਵਾ।
ਓਏ ਉਹ ਭੈਣ ਜੀ, ਉੱਥੇ ਕਿੰਨੇ ਗੱਲ ਕਰਤੀ ਨਾ ਵੀ ਇਹਨਾਂ ਮਰਜ਼ੀ ਨਾਲ ਵਿਆਹ ਕਰਾਇਆ ਵਾ, ਤੇ ਉੱਥੇ ਵਿਪਤਾ ਪੈ ਜਾਣੀ ਆ। ਇਹਨੇ ਤੇ ਉੱਥੇ ਬੋਲਣ ਡਿਆ ਪੈਣਾ, ਤੈਨੂੰ ਪਤਾ ਤੇ ਹੈਗਾ ਇਹਦੇ ਸੁਭਾਅ ਦਾ।
ਤੇ ਹੁਣ ਮੈਂ ਕੀ ਕਵਾਂ ਵੀ ਤੂੰ ਮਾਤਾ ਨਾ ਜਾ?
ਉਹ ਤੁਸੀਂ ਸਿੱਧੀ ਗੱਲ ਕਿਹੋ ਵੀ ਮੈਂ ਤੇ ਇਹ ਚੱਲ ਜਾਂਦੇ ਆ ਤੇ ਉਧਰੋਂ ਭਾਜੀ ਚੱਲ ਜਾਂਦਾ ਵਾ। ਬਹੁਤੇ ਜਾਣਾ ਉੱਥੇ ਕੀ ਕਰਨਾ ਵਾ?
ਚੱਲ ਮੈਂ ਇਹੋ ਕਹੂੰਗੀ ਵੀ ਪਸੰਦ ਤੇ ਮੁੰਡੇ ਦੀ ਆ, ਜੇ ਮੁੰਡੇ ਨੂੰ ਕੁੜੀ ਪਸੰਦ ਹੋਊਗੀ ਤੇ ਠੀਕ ਆ, ਪੈਸੇ ਰੱਖ ਦਾਂਗੇ, ਤੇ ਜੇ ਨਾ ਹੋਊ ਤਾਂ ਘਰ ਆ ਜਾਂਗੇ।
ਆਹੋ, ਤੇ ਨਾਲੇ ਤੂੰ ਇਹ ਗੱਲ ਕਹੀਂ ਵੀ ਉਹਨੇ ਆਪਣੇ ਘਰੇ ਸੱਦੀ ਆ।
ਚੱਲ ਏਦਾਂ ਹੀ ਕਹਿ ਦੂੰ ਵੀ ਜ਼ਿਆਦਾ ਜਾਣਿਆਂ ਨੇ ਕੀ ਕਰਨਾ।
ਆਹੋ, ਐਂ ਕਿਹੜਾ ਉੱਥੇ ਵੇਖਣ ਜਾਣਾ ਵਾ?
ਆਹੋ, ਉਹਦੇ ਘਰੇ ਹੀ ਜਾਣਾ ਆਪਾਂ।
ਓਏ ਆਹੋ, ਉਸ ਹਿਸਾਬ ਨਾਲ ਗੱਲ ਕਰ ਲੈਣਾ ਤੂੰ ਮਾਤਾ ਨਾਲ।
ਚੱਲ ਇਹੋ ਹੀ ਮੈਂ ਤੈਨੂੰ ਪੁੱਛਣਾ ਸੀ ਵੀ ਮਾਤਾ ਨਾ ਤਿਆਰ ਹੋ ਜੇ, ਜੇ ਤਿਆਰ ਹੋ ਗਈ ਤੇ ਫਿਰ ਕੀ ਕਵਾਂਗੇ, ਤੈਨੂੰ ਨਹੀਂ ਖੜਨਾ ਨਾਲ?
ਆਹੋ। ਉਹ ਨਹੀਂ ਨਹੀਂ, ਤੇਰੇ ਕਿਹਾ ਉਹਨੇ ਆਖੇ ਲੱਗ ਜਾਣਾ ਵਾ, ਮੇਰੇ ਕਿਹਾ ਉਹਨੇ ਕਹਿਣਾ ਨਹੀਂ ਮੈਂ ਵੀ ਨਾਲ ਜਾਣਾ ਵਾ।
ਚੱਲ ਕੋਈ ਨਹੀਂ, ਮੈਂ ਕਹਿੰਦੀ ਵੀ ਠੀਕ ਠਾਕ ਤੂੰ ਰਹਿੰਦੀ ਨਹੀਂ ਮੰਮੀ, ਤੂੰ ਘਰ ਰਹਿ, ਤੇ ਅਸੀਂ ਦੋਵੇਂ ਜਾਣੇ ਚੱਲ ਜਾਂਦੇ ਆ।
ਆਹੋ। ਆਹੋ, ਉੱਥੇ ਜਾਂਦੀ ਜਾਂਦੀ ਕਹਿ ਦੀ ਨਾ ਉਹਨੂੰ ਜਦੋਂ ਜਾਣਾ ਪਿੰਡ ਨੂੰ।
ਕੋਈ ਨਹੀਂ, ਮੈਂ ਕਹਿ ਦਿੰਨੀ ਆ। ਆਹੋ, ਮੈਂ ਫਿਰ ਤੈਨੂੰ ਵੀ ਮੈਂ ਪੁੱਛ ਲਾਂ ਵੀ ਕਿੱਦਾਂ ਵਾ, ਖੜਨਾ ਵਾ ਕਿ ਨਹੀਂ ਖੜਨਾ ਨਾਲ।
ਆਹੋ। ਨਹੀਂ, ਉਦਾਂ ਤੇ ਕੋਈ ਚੱਕਰ ਨਹੀਂ ਉੱਥੇ, ਤੈਨੂੰ ਪਤਾ ਚੁਗਲਖੋਰ ਵੀ ਬਥੇਰੇ ਹੋਣੇ ਨਾਲ।
ਆਹੋ, ਕੋਈ ਨਾ ਕੋਈ ਗੱਲ ਮਾੜੀ ਜਿਹੀ ਵੀ ਨਿਕਲ ਗਈ ਤੇ ਰੱਟਾ ਪੈ ਜਾਣਾ ਵਾ।
ਆਹੋ, ਮਾੜੀ ਜਿਹੀ ਵੀ ਨਿਕਲ ਗਈ ਤੇ ਬਿਪਤਾ ਪੈ ਜਾਣੀ, ਇਹ ਤੇ ਉੱਥੇ ਬੋਲਣ ਡਿਆ ਪੈਣਾ ਇਹਨੇ।
ਆਹੋ, ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦਿੰਨੀ ਆ ਤੇ ਮੈਂ ਚੱਲ ਠੀਕ।
ਆਹੋ, ਕੋਈ ਗੱਲ ਨਹੀਂ, ਕਹਿ ਲਓ ਤੁਸੀਂ। ਚੱਲ ਆ ਵੀ ਵਧੀਆ ਹੋ ਗਿਆ ਵਾ, ਰਿਸ਼ਤਾ ਹੋ ਜਾਊਗਾ ਤੇ ਵਧੀਆ ਹੋ ਜਾਊਗਾ। ਉਦਾਂ ਇਹ ਆ ਵੀ ਉਹਨੇ ਮਿਹਣੇ ਮਾਰਨੇ, ਤੂੰ ਵਿਆਹ ਨਹੀਂ ਕਰਾਇਆ, ਆਉਂ ਆ ਜਾਊਂ ਆ। ਚੱਲ ਇਹ ਆ ਵੀ ਉਹ ਵੀ ਚੰਗਾ ਹੋਇਆ ਰਿਸ਼ਤੇਦਾਰੀ ਨਿਕਲ ਆਈ ਆ ਉੱਧਰ।
ਲੈ ਮੰਮੀ, ਲਵਲੀ ਤੇ ਮੰਨ ਗਿਆ ਵਾ।
ਅੱਛਾ, ਕੀ ਆਂਦਾ ਹੁਣ?
ਆ ਮੈਂ ਕਿਹਾ ਵੀ ਵੇਖ ਲਾ, ਜੇ ਤੇ ਤੂੰ ਜਵਾਬ ਦੇਣਾ ਤੇ ਮੈਨੂੰ ਹੁਣ ਦੱਸ ਦੇ, ਮੁੜ ਕੇ ਸ਼ਰੀਕੇ ਦੇ ਵਿੱਚ ਮੇਰਾ ਨੱਕ ਨਾ ਵਢਾਵੀਂ।
ਹਾਂ। ਆ ਠੀਕ ਹੈ। ਆ ਵੀ ਤੇਰੀ ਹਾਨੀ ਹੁੰਦੀ ਫਿਰੇ ਵੀ ਕਰਾਉਣ ਡਈ ਕਰਾਉਣ ਡਈ, ਕਿਸੇ ਨੇ ਗਾੜੀਓ ਨੰਨਾ ਨੀ ਧਰਿਆ।
ਹੈਨਾ, ਉਹੀ ਵੀ ਮੁੜ ਕੇ ਸਾਰੀ ਉਮਰ ਮੈਨੂੰ ਗੱਲਾਂ ਹੋਣੀਆਂ ਵਾ।
ਆਹੋ। ਆਹ।
ਤੇ ਆਂਦਾ ਵੀ ਠੀਕ ਵਾ ਭੈਣ, ਕੋਈ ਗੱਲ ਨਹੀਂ, ਵੇਖ ਲਾ ਜੇ ਚੰਗਾ ਵਾ ਤੇ ਫੇਰ ਕਰਨਾ ਹੀ ਆ ਮਾਤਾ ਦੀ ਵੀ ਰੋਟੀ।
ਨਹੀਂ, ਵੇਖ ਲਓ ਜੇ ਪਰਿਵਾਰ ਵਿੱਚ ਤੁਹਾਡੇ ਚ ਸਾਰਿਆਂ ਚ ਰਲਦੀ ਮਿਲਦੀ ਆ ਨਾ ਤੇ ਕਰ ਲਓ।
ਚੱਲ ਕੋਈ ਨਹੀਂ, ਜਾਣਾ ਹੀ ਆ ਵੇਖਣ।
ਕੋਈ ਗੱਲ ਨੀ ਗੀ।
ਤੇ ਮੇਰੀ ਗੱਲ ਸੁਣੋ, ਕਿੱਦਾਂ ਵਾ ਫੇਰ ਤੁਸੀਂ ਮਾਂ ਪੁੱਤ ਹੀ ਆਓਗੇ ਉੱਥੇ?
ਹਾਂ। ਕਿਸ ਤਰ੍ਹਾਂ ਕਰੀਏ, ਤੇਰੀ ਸਲਾਹ ਹੈ ਜਿੱਦਾਂ ਆਖੇ। ਹੂੰ।
ਨਹੀਂ, ਮੇਰੀ ਸਲਾਹ ਕਿੱਦਾਂ ਵਾ, ਮੈਂ ਤੇ ਆਨੀ ਆ ਵੀ ਉਹਦੇ ਘਰੇ ਹੀ ਸੱਦਣੀ ਆ, ਤੇ ਜੇ ਜ਼ਿਆਦੇ ਜਾਣੇ ਵੀ ਗਏ ਤੇ ਪਸੰਦ ਨਾ ਆਈ ਤੇ ਫਿਰ ਕੀ ਕਰਾਂਗੇ?
ਹੂੰ। ਆਹੋ। ਹੂੰ। ਨਹੀਂ, ਆਉਣ ਨੂੰ ਅੱਜ ਕੱਲ੍ਹ ਕੁੜੀਆਂ ਜਿਹੜੀਆਂ ਐਡਵਾਂਸ ਹੁੰਦੀਆਂ ਨੇ, ਆ ਜਾਂਦੀਆਂ ਨੇ।
ਤੇ ਫਿਰ ਅਸੀਂ ਦੋਵੇਂ ਭੈਣ ਭਰਾ ਹੀ ਨਾ ਚੱਲ ਜੀਏ।
ਪਸੰਦ ਵੇਖ ਲਓ ਜਿਸ ਤਰ੍ਹਾਂ ਤੁਹਾਡਾ ਇਰਾਦਾ ਵਾ।
ਹੈਨਾ?
ਆਹ।
ਤੇ ਕਿੱਦਾਂ ਵਾ ਵੀ ਉਹਨੂੰ ਪਾਉਣਾ ਪਾਣਾ ਵਾ ਕੁਝ ਜੇ ਪਸੰਦ ਆ ਗਈ ਤੇ?
ਆਹ ਮੁੰਦਰੀ ਪਾਓ।
ਆਹੋ ਤੇ ਨਾਲ
ਬਾਕੀ ਸੋਨਾ ਤੂੰ ਉਦੋਂ ਹੀ ਪਾਉਣਾ ਜਦੋਂ ਸਾਡੇ ਘਰ ਵਿਆਹੀ ਆਏਗੀ।
ਆਹੋ ਵਿਆਹ ਤੇ ਪਾਉਣਾ ਵਾ ਕਿ।
ਹਾਂ ਤੇ ਸੋਨਾ ਸਾਡੇ ਕੋਲ ਹੈਗਾ ਵਾ, ਕੱਪੜੇ ਖਰੀਦਣੇ ਇਕੱਲੇ, ਸੋਨਾ ਸਾਡੇ ਕੋਲ ਹੈਗਾ ਆ ਵਾਧੂ।
ਆਹੋ। ਆਹ ਬਸ ਕੇ।
ਹਾਂ।
ਤੇ ਚੱਲ ਕੋਈ ਨੀ ਛਾਪ ਪਾ ਦਾਂਗੇ ਫਿਰ।
ਆਹ ਮੁੰਦਰੀ ਇੱਕ ਪਾ ਦਿਓ, ਵਧੀਆ ਵਾ।
ਆਹੋ। ਚੱਲ ਮੈਨੂੰ ਇਹ ਆ ਵੀ ਕੁੜੀ ਚੰਗੀ ਹੋਵੇ ਨਾ, ਮੂੰਹ ਮੱਥੇ ਲੱਗਦੀ ਹੋਵੇ, ਤਾਂ ਅਸੀਂ ਦੋਵਾਂ ਚੌਵਾਂ ਦਿਨਾਂ ਦੇ ਵਿੱਚ ਵਿੱਚ ਹੀ ਫੇਰੇ ਕਰਕੇ ਤੇ ਚੱਲ ਘਰ ਲੈ ਆਉਣੀ ਆ।
ਹਾਂ। ਆਹ ਤੇ ਕੰਮ ਨਿਬੇੜੀਏ ਵਿੱਚੋਂ।
ਹੋਰ ਕੀ ਆ, ਇਹ ਵੀ ਜਿਹੜਾ ਬਾਹਰ ਤੁਰਿਆ ਫਿਰਦਾ ਵਾ ਹਟ ਜੂਗਾ।
ਹਟ ਜੂਗਾ। ਹਾਂ।
ਤੇ ਦੂਜੀ ਗੱਲ ਜੇ ਜਾਊਗਾ ਵੀ ਨਾ ਤੇ ਤੁਹਾਡੇ ਲਾਗੇ ਤੇ ਹੋਊਗੀ, ਪਾਣੀ ਧਾਣੀ ਤੇ ਪੁੱਛੂਗੀ ਨਾ।
ਹਾਂ ਬਿਲਕੁਲ। ਹੁਣ ਬੰਦਿਆਂ ਬਾਹਰ ਦਾ ਪੁੱਤ ਕੰਮ ਵੀ ਕਰਨਾ ਹੁੰਦਾ ਆ ਹਨਾ, ਗਾੜੀ ਫਸਲ ਵਾਲੀ ਆ ਰਹੀ ਆ ਤੇ ਚਲੋ ਉਹ ਤੇ ਨਹੀਂ ਥੋੜਾ ਜਿਹਾ ਰਹਿ ਗਿਆ ਵਾ।
ਕਰਨਾ ਕੇ। ਤੇ ਗੰਨਾ ਸੁੱਟਿਆ ਗਿਆ ਸਾਰਾ? ਅੱਛਾ, ਤੇ ਹੁਣ ਤੇ ਗਰਮੀ ਆ ਗਈ, ਹੁਣ ਤਾਂ ਭਾਵੇਂ ਲੇਬਰ ਵੀ ਜ਼ਿਆਦਾ ਪੈਸੇ ਮੰਗੇ।
ਆਹੋ ਨਹੀਂ ਸੁੱਟੀ ਜਾਣੀ ਆ, ਉਹ ਵੀ ਸੁੱਟੀ ਜਾਣੀ ਟਰਾਲੀ ਹੁਣ।
ਚੱਲ ਇਹ ਵੀ ਗਾੜੀ ਪੱਠੇ ਪੁੱਠੇ ਬੀਜ ਕੇ ਤੇ ਵਿਹਲਾ ਹੋਵੇ।
ਹੋਰ ਗਾਚਾ ਗੁਚਾ।
ਮੈਂ ਤਾਂ ਕਹਿਣ ਡਈ ਕੋਈ ਨੌਕਰੀ ਨਾਕਰੀ ਵੇਖ ਲੈ, ਚੱਲ ਪੈਲੀ ਤੇ ਹੈ ਹੀ ਹੈ ਵਾ।
ਉਹ ਤਾਂ ਪੁੱਤ ਨੌਕਰੀਆਂ ਅੱਜ ਕੱਲ੍ਹ ਫਿਰ ਤੁਰ ਕੇ ਲੱਭਦੀਆਂ ਨੇ, ਘਰ ਬੈਠਿਆਂ ਤੇ ਕੋਈ ਨੌਕਰੀ ਨਹੀਂ ਦਿੰਦਾ। ਵੱਢੀਆਂ ਚੀਰੇ ਦੇਈਏ ਤੇ ਫੇਰ ਹੀ ਕੰਮ ਹੁੰਦੇ ਈ ਓ।
ਆਹੋ ਤੇ ਇੰਨਾ ਗੁਜ਼ਰ ਵੀ ਨੀ ਨਾ ਕਰਦਾ ਵੀ ਕਿਸੇ ਵੱਲ ਮੈਂ ਜਾਵਾਂ ਮੈਂ ਕਵਾਂ।
ਆਹੋ। ਇਹ ਹੁਣ ਨਿਆਣਾ ਵਾ, ਸਿਆਣਾ ਹੋਏ ਤਾਂ ਕੋਈ ਜਾਵੇ ਨਾਲ, ਫੇਰ ਗੱਲ ਬਣਦੀ ਆ।
ਚੱਲ ਜੇ ਜਾਵੇ ਤੇ ਵੱਢੀ ਵੀ ਦਿੱਤੀ ਜਾਊਗੀ।
ਆਹੋ। ਹਾਂ।
ਇੱਥੇ ਨੌਕਰੀ ਮਿਲ ਜੇ ਉਹਦੇ ਨਾਲ ਦੀ ਤੇ ਰੀਸ ਨੀ, ਸਵੇਰੇ ਬੰਦਾ ਜਾਂਦਾ ਸ਼ਾਮਾਂ ਨੂੰ ਘਰ ਆ ਜਾਂਦਾ ਵਾ।
ਹਾਂ, ਰਾਤ ਤੇ ਆਪਣੇ ਘਰ ਰਹਿੰਦਾ ਕਿ ਨਹੀਂ।
ਚੱਲ ਕੋਈ ਗੱਲ ਨੀ, ਜੇ ਉਹ ਆ ਗਈ ਨਾ ਤਾਂ ਆਪੇ ਉਹਨੇ ਸਾਰੇ ਕੰਮ ਇਹਨੂੰ ਦੱਸ ਦੇਣੇ ਆ, ਰਾਹ ਪਾ ਦੇਣਾ ਇਹਨੂੰ।
ਹਾਂ। ਤੋ ਪੁੱਤ ਕਰਨਾ ਹੀ ਪੈਣਾ ਵਾ।
ਆਹੋ।
ਹਾਂ।
ਤੇ ਚੰਗਾ ਫਿਰ ਮੈਂ ਹੁਣ ਜਾਵਾਂ, ਟਾਈਮ ਬੜਾ ਹੋ ਗਿਆ ਵਾ।
ਚੰਗਾ ਫਿਰ, ਨਹੀਂ ਜਾ ਫਿਰ ਤੂੰ। ਆ ਲੈ ਫੜ ਹੈਂ, ਸੂਟ ਬਣਾ ਲਈ।
ਤੇ ਆਹ ਕੀ ਆ?
ਇਹ ਨਿਕਸ ਵਾਲਾ ਆਇਆ ਸੀ ਤੋ ਮੂੰਹ ਨਹੀਂ ਲਾਇਆ ਇਹਨੇ, ਤੇ ਤੂੰ ਲੈ ਜਾ, ਤੁਸੀਂ ਖਾ ਖੂ ਲਿਓ ਹੁਣ।
ਅੱਛਾ।
ਹੈਂ ਆ ਲੈ।
ਥੋੜੇ ਕਰ ਦੇਣੇ ਸੀ।
ਬਥੇਰੇ ਨੇ, ਚੱਲ ਤੂੰ ਹੁਣ ਲੈ ਜਾ, ਜੋ ਦਿੱਤਾ ਗਿਆ ਦਿੱਤਾ ਗਿਆ, ਥੋੜੇ ਹੋਣ ਬਹੁਤੇ ਹੋਣ। ਤੇ ਛੇਤੀ ਹੁਣ ਵਾਪਸ ਆ ਹੈਂ।
ਕੋਈ ਗੱਲ ਨੀ, ਮੈਂ ਨਾ ਕਰ ਦੂੰਗੀ ਫੋਨ ਤੇ ਲਵਲੀ ਫਿਰ ਮੇਰੇ ਕੋਲ ਆ ਜਾਊਗਾ ਉੱਥੇ
ਆਹੋ। ਚਲ ਜਿੱਦਾਂ ਮਰਜ਼ੀ ਕਰ ਲਿਓ ਫੋਨ ਦੇ ਉੱਤੇ ਗੱਲ।
ਹਨਾ। ਤੇ ਕੋਈ ਗੱਲ ਨੀ, ਇੱਕ ਦੋ ਦਿਨਾਂ ਦਾ ਹੀ ਰੱਖ ਕੇ ਤੇ ਕੰਮ ਨਿਬੇੜਨਾ ਵਾ।
ਆਹੋ। ਆਹੋ ਕਰ ਤੂੰ ਚੰਗਾ।
ਚਲੋ ਠੀਕ ਆ, ਚੰਗਾ। ਤੇ ਧਿਆਨ ਰੱਖਿਓ ਆਪਣਾ, ਦਵਾਈ ਦਵਾਈ ਖਾਈ ਜਾਇਓ ਟਾਈਮ ਨਾਲ।
ਨਾ ਕੋਈ ਨੀ, ਨਹੀਂ ਖਾਣ ਦੀ ਕੋਈ ਗੱਲ ਨੀ ਗੀ।
ਲੈ ਲੰਮੇ ਪਏ ਈ। ਸੁੱਤੇ ਜੇ?
ਰਮਨ ਆ ਗਈ ਆ?
ਆਹੋ।
ਕੀ ਹਾਲ ਚਾਲ ਆ ਲਵਲੀ ਹੁਣਾਂ ਦਾ?
ਹਾਂ ਠੀਕ ਠਾਕ ਵਧੀਆ।
ਮਾਤਾ ਦਾ?
ਮਾਤਾ ਵੀ ਠੀਕ ਆ।
ਅੱਛਾ ਅੱਛਾ।
ਕਰਨ ਕਿੱਥੇ ਗਿਆ ਵਾ?
ਕਰਨਾ ਇੱਥੇ ਆਇਂਦਾ ਖੇਡਣ ਗਿਆ।
ਅੱਛਾ ਅੱਛਾ।
ਹੂੰ।
ਆਹ ਉਹਨੇ ਸਮਾਨ ਸਮੂਨ ਲਾਇਆ ਸੀ, ਉਹ ਦੇਤਾ।
ਅੱਛਾ ਅੱਛਾ।
ਆਹੋ ਤੇ ਆਂਦੀ ਚੱਲ ਨਿਆਣੇ ਖਾ ਲੈਣਗੇ।
ਚੱਲ ਵਧੀਆ।
ਤੇ ਉਹ ਟਾਈਮ ਹੀ ਲੱਗ ਗਿਆ ਜਾਂਦਿਆਂ, ਮੈਨੂੰ ਤੁਰ ਕੇ ਜਾਣਾ ਪਿਆ।
ਤੇ ਲਵਲੀ ਨੂੰ ਫੋਨ ਤੇ ਕੀਤਾ ਸੀ?
ਆਪ ਬਾਹਰ ਸੁੱਤਾ ਰਿਹਾ ਤੇ ਫੋਨ ਅੰਦਰ ਹੀ।
ਅੱਛਾ।
ਫੋਨ ਵੱਜਦਾ ਰਿਹਾ ਤੇ ਫੋਨ ਵੇਖਿਆ ਹੀ ਨਹੀਂ। ਮੈਂ ਜਾ ਕੇ ਦਿਵਾਲੇ ਹੋਈ, ਮੈਂ ਹੱਦ ਹੋ ਗਈ ਤੇਰੇ ਵਾਲੀ, ਮੈਂ ਕਿੰਨੇ ਫੋਨ ਕੀਤੇ ਤੈਨੂੰ, ਤੁਰ ਕੇ ਆਈ ਆ। ਇਹ ਭੈਣ ਫੋਨ ਅੰਦਰ ਲੱਗਾ ਸੀ ਤੇ ਮੈਂ ਵੇਖਿਆ ਨੀਗਾ।
ਚੱਲ ਕਿਸੇ ਵੇਲੇ ਨਹੀਂ ਵੀ ਖਿਆਲ ਰਹਿੰਦਾ।
ਆਹੋ ਤੇ ਮਾਤਾ ਨੂੰ ਤੇ ਮੈਂ ਸਾਰੀ ਗੱਲ ਦੱਸੀ ਤੇ ਮੰਨ ਗਈ ਆ।
ਹਾਂ।
ਆਂਦੀ ਵੀ ਠੀਕ ਵਾ, ਜੇ ਪਰਿਵਾਰ ਚੰਗਾ ਵਾ ਤੇ ਕੋਈ ਨੀ ਵੇਖ ਲਾ।
ਅੱਛਾ।
ਫਿਰ ਮੈਂ ਇਹਦੇ ਵੱਲ ਅੰਦਰ ਗਈ, ਮੈਂ ਕਿਹਾ ਵੀ ਮੇਰੀ ਇੱਕ ਗੱਲ ਸੁਣ ਲਾ, ਜਿੱਦਾਂ ਤੂੰ ਕਹਿਣ ਡਿਆ ਮੈਂ ਉਦਾਂ ਕਰੀ ਜਾਣ ਡਈ ਆ।
ਠੀਕ ਆ।
ਤੂੰ ਉਹਨੂੰ ਸਮਝਾ ਦੇ ਚੰਗੀ ਤਰ੍ਹਾਂ ਵੀ ਸਾਰਾ ਘਰ ਦਾ ਕੰਮ ਤੈਨੂੰ ਕਰਨਾ ਪੈਣਾ ਈ ਓ, ਕਿਉਂ ਵੀ ਹੁਣ ਅਸੀਂ ਕੱਲ ਨੂੰ ਜੀਵਨ ਨੂੰ ਵੀ ਕੀ ਕਵਾਂਗੇ, ਉਹ ਤਾਂ ਅਸੀਂ ਵਿਚੋਲਣ ਹੀ ਪਾਇਆ ਉਹਨੂੰ,
ਓਏ ਆਹੋ, ਬਾਕੀ ਕੰਮ ਤੇ ਸਾਰਾ ਇਹਨਾਂ ਦੋਵਾਂ ਜਾਣਿਆਂ ਦਾ ਹੀ ਆ।
ਆਪ ਹੀ ਕੀਤਾ ਵਾ।
ਆਹੋ।
ਤੇ ਜੇ ਨਾ ਕੰਮ ਧੰਦਾ ਕਰੂਗੀ ਤੇ ਫਿਰ ਇਹੋ ਦੋਵੇਂ ਜਾਣੇ ਜਾਣਨ, ਉਹਨੂੰ ਵੀ ਨੀ ਮੈਂ ਕਹਿਣ ਜੋਗੀ ਹੈਗੀ।
ਉਹਨੇ ਕਹਿਣਾ ਮੈਂ ਕਿਹੜਾ ਕਰਾਇਆ, ਤੁਸੀਂ ਤਾਂ ਆਪ ਹੀ ਮੇਰੇ ਵੱਲ ਆਏ ਸੀ ਵੀ ਵਿੱਚ ਹੋ ਕੇ ਕਰਾ ਦਿਓ।
ਆਹੋ। ਆਂਦਾ ਨਹੀਂ ਕੋਈ ਨੀ, ਮੈਂ ਉਹਨੂੰ ਸਮਝਾਇਆ ਵੀ ਆ ਤੇ ਮੈਂ ਕਹਿ ਵੀ ਦਊਂਗਾ। ਤੇ ਫਿਰ ਮੈਂ ਮਾਤਾ ਨੂੰ ਪੁੱਛਿਆ, ਮੈਂ ਕਿਹਾ ਮਾਤਾ ਨੂੰ ਖੜਨਾ ਨਾਲ? ਆਂਦਾ ਭੈਣ ਮਾਤਾ ਨੂੰ ਰਹਿਣ ਦੇ, ਜੇ ਉੱਥੇ ਕੋਈ ਗੱਲਬਾਤ ਨਿਕਲ ਗਈ ਨਾ ਤੇ ਮਾਤਾ ਨੇ ਤਾਂ ਉੱਥੇ ਰੌਲਾ ਪਾਉਣ ਡੈ ਪੈਣਾ ਵਾ।
ਉਹ ਹੈ ਵੀ ਇਦਾਂ ਦੀ ਆ ਨਾ।
ਤੇ ਫਿਰ ਏਦਾਂ ਕਰਾਂਗੇ, ਆਪਾਂ ਤਿੰਨੇ ਜਾਣੇ ਚੱਲ ਜਾਵਾਂਗੇ, ਜਾਣਾ ਤੇ ਇਹਨਾਂ ਦੇ ਘਰੇ ਹੀ ਆ, ਇੱਥੋਂ ਚੱਲ ਜਾਂਗੇ।
ਉਹ ਚੱਲ ਇੱਥੇ ਸੱਦ ਲੈਣੇ, ਉਹਨੂੰ ਕਹਿ ਦਿੰਦੇ ਆ ਵੀ ਚੱਲ ਇੱਥੇ ਸੱਦ ਲਾ ਫਿਰ, ਹੋਰ ਕੀ ਕਰਨਾ।
ਆਹੋ, ਤੇ ਉਹ ਇੱਥੇ ਚੱਲ ਜਾਂਗੇ ਤੇ ਜੇ ਪਸੰਦ ਪਸੰਦ ਕੀ ਹੁਣ ਹੋਵੇ ਨਾ ਹੋਵੇ ਕਰਨਾ ਹੀ ਆ। ਤੇ ਉਹਨੂੰ ਮੈਂ ਪੁੱਛਣ ਡਈ, ਮੈਂ ਕਿਹਾ ਕੁਛ ਪਾਉਣਾ ਵਾ, ਤੇ ਆਂਦੀ ਵੀ ਛਾਪ ਪਾ ਦਿਓ ਜੇ ਤੁਹਾਡੇ ਪਸੰਦ ਹੋਊ ਕੁੜੀ ਤੇ।
ਅੱਛਾ।
ਤੇ ਮੈਂ ਕਿਹਾ ਚੱਲ ਛਾਪ ਪਾ ਦਾਂਗੇ ਤੇ ਪੈਸੇ ਰੱਖ ਦਾਂਗੇ, ਤੇ ਇੱਕ ਦੋ ਚੌਂ ਦਿਨਾਂ ਦੇ ਵਿੱਚ ਵਿਆਹ ਕਰਕੇ ਤੇ ਕੁੜੀ ਲੈ ਆਈਏ।
ਉਹ ਚੁੰਨੀ ਚੜਾਈ ਕਰਕੇ ਤੇ ਗਾਂਹ ਕਰਦੇ ਆ ਫਿਰ।
ਹੋਰ ਐਵੇਂ ਹੀ ਲੰਮ ਚੜਾ ਕਰਦੇ ਰਹਿਣਾ ਵਾ।
ਆਹ, ਗੱਲ ਤੇਰੀ ਠੀਕ ਆ।
ਆਹ ਮੁੜ ਕੇ ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ।
ਉਹ ਮੈਨੂੰ ਇਹ ਆ ਵੀ ਚੱਲ ਮਾਤਾ ਠੀਕ ਨਹੀਂ ਆ ਰਹਿੰਦੀ, ਤੇ ਚੱਲ ਜੇ ਘਰ ਹੋਊਗੀ, ਜਿਸ ਤਰ੍ਹਾਂ ਇਹ ਬਾਹਰ ਤੁਰਿਆ ਫਿਰਦਾ ਮੁੰਡਿਆਂ ਦੇ ਨਾਲ, ਤੇ ਘਰ ਹੋਊ ਤੇ ਚਾਹ ਪਾਣੀ ਤੇ ਫੜਾਊ ਉਹਨੂੰ।
ਆਹੋ, ਉਹੀ ਤਾਂ ਗੱਲ ਵਾ। ਹੁਣ ਕੱਪੜੇ ਆਪ ਧੋਂਦਾ ਵਾ, ਰਸੋਈ 'ਚ ਭਾਂਡੇ ਮਾਂਜਦਾ, ਕਈ ਕੰਮ ਕਰਦਾ। ਚੱਲ ਜੇ ਉਹ ਆਈ ਹੋਊਗੀ ਤਾਂ ਆਪਣੇ ਕੰਮ ਤੇ ਕਰੂਗੀ, ਇਹ ਬਾਹਰ ਅੰਦਰ ਦਾ ਕੋਈ ਵੇਖੂਗਾ ਆਪਣਾ। ਮੈਨੂੰ ਤੇ ਇਹ ਆ ਕਿਤੇ ਨੌਕਰੀ ਨਾਕਰੀ ਤੇ ਲੱਗ ਜੇ ਨਾ, ਭਾਵੇਂ ਪ੍ਰਾਈਵੇਟ ਹੀ ਲੱਗ ਜੇ, 20-25 ਹਜ਼ਾਰ ਵੀ ਆਊਗਾ ਤੇ ਰਲਦਾ ਨੀਗਾ ਨਾਲ।
ਆਹੋ ਇਹ ਤੇ ਉਹ ਰਮਨ, ਉਹਨੂੰ ਨੌਕਰੀ ਦੀ ਕੀ ਲੋੜ ਆ? 12 13 ਪੈਲੀਆਂ ਆਉਂਦੀਆਂ, ਹੋਰ ਕੀ ਚਾਹੀਦਾ ਉਹਨੂੰ?
ਉਹ ਚੱਲ 12-13 ਤੇ ਇਹਦੇ ਕੋਲ ਹੀ ਰਹਿਣੀਆਂ ਵਾ, ਤੇ ਜਿਹੜੇ ਮਹੀਨੇ ਦੇ ਏਦਾਂ ਆ ਜਾਣੇ ਆ ਤੇ ਘਰ ਦਾ ਚੱਲ ਉਹੀ ਖਰਚ ਚੱਲਦਾ ਰਹਿੰਦਾ ਵਾ।
ਓਏ ਹੋ ਤੇ ਤੇਰੀ ਗੱਲ ਸਹੀ ਆ।
ਆਹੋ, ਚਲੋ ਮੈਂ ਵੀ ਵੇਖਾਂ ਫਿਰ। ਚਾਹ ਪਾਣੀ ਪੀਤਾ ਬਣਾ ਕੇ ਕਿ ਨਹੀਂ?
ਨਹੀਂ, ਮੈਂ ਪੀ ਲਿਆ ਸੀ।
ਅੱਛਾ ਚੱਲ ਮੈਂ ਵੀ ਵੇਖਾਂ ਕੁਛ ਹੁਣ।
ਹਾਂ, ਚੱਲ ਵੇਖ ਲੈ। ਚੱਲ ਮੈਨੂੰ ਇਹ ਆ ਵੀ ਚੱਲ ਵਿਚਾਰੇ ਦਾ ਘਰ ਵਸ ਜੂਗਾ ਤੇ ਚੱਲ ਆਰੇ ਲੱਗ ਜਾਣਗੇ। ਉਹਦਾ ਮੁੰਡਿਆਂ ਨਾਲ ਤੁਰਿਆ ਫਿਰਦਾ, ਸਾਡਾ ਵੀ ਧਿਆਨ ਰਹਿੰਦਾ ਉੱਧਰ ਹੀ।